ਜੀ, ਸਵਾਗਤ ਹੈ ਪੇਜ Puri Internet Cafe ਤੇ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਇੱਕ ਨਾ ਸਾਰੇ ਹੀ ਭੈਣ ਭਰਾਵਾਂ ਨੂੰ ਕੱਲ੍ਹ ਦਾ ਇੱਕ ਮੈਸੇਜ ਆ ਰਿਹਾ ਹੈ ਮੋਬਾਈਲ ਦੇ ਉੱਪਰ, ਜੋ ਕਿ ਲਾਇਸੈਂਸ ਦੇ ਵਿੱਚ ਨੰਬਰ ਅਪਡੇਟ ਕਰਨ ਸੰਬੰਧੀ ਹੈ। ਸੋ ਬਹੁਤ ਸਾਰੇ ਭੈਣ ਭਰਾਵਾਂ ਦੇ ਸਾਨੂੰ ਫੋਨ ਵੀ ਆਏ ਕਿ ਇਹ ਮੈਸੇਜ ਦਾ ਕੀ ਕਾਰਨ ਹੈ ਤੇ ਸਾਨੂੰ ਕੀ ਕਰਨਾ ਚਾਹੀਦਾ। ਤਾਂ ਅਸੀਂ ਤੁਹਾਨੂੰ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਉਹ ਜਿਹੜਾ ਮੈਸੇਜ ਹੈ, ਉਸ ਦਾ ਮਕਸਦ ਜਿਹੜਾ ਹੈ, ਉਹ ਤੁਹਾਡੇ ਡਰਾਈਵਿੰਗ ਲਾਇਸੈਂਸ ਦੇ ਵਿੱਚ ਮੋਬਾਈਲ ਨੰਬਰ ਨੂੰ ਅਪਡੇਟ ਕਰਨ ਦਾ ਹੈ। ਉਸ ਦੇ ਫਾਇਦੇ ਕੀ ਨੇ? ਉਸ ਦੇ ਫਾਇਦੇ ਇਹ ਨੇ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਕੋਲ ਆਪਣੀ ਸਹੀ ਤੇ ਸਟੀਕ ਜਾਣਕਾਰੀ ਸਟੋਰ ਹੋ ਜਾਏਗੀ। ਤੁਹਾਡੇ ਲਾਇਸੈਂਸ ਸੰਬੰਧੀ, ਰੀਨਿਊ ਕਰਨ ਸੰਬੰਧੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਸੁਨੇਹਾ ਸਰਕਾਰ ਨੇ ਭੇਜਣਾ ਹੈ, ਉਹ ਸੌਖਾ ਹੋ ਜਾਵੇਗਾ, ਤੁਹਾਡਾ ਨੰਬਰ ਅਪਡੇਟ ਹੋਵੇਗਾ ਔਰ ਜੋ ਜਾਅਲੀ ਜਾਂ ਕਿਸੇ ਵੀ ਗਲਤ ਤਰੀਕੇ ਨਾਲ ਬਣੇ ਲਾਇਸੈਂਸ ਨੇ, ਉਹਨਾਂ ਦੀ ਪਛਾਣ ਹੋਵੇਗੀ। ਤਾਂ ਉਸ ਮੈਸੇਜ ਨੂੰ ਦੇਖ ਕੇ ਘਬਰਾਉਣ ਦੀ ਲੋੜ ਨਹੀਂ। ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਨਵੇਂ ਲਾਇਸੈਂਸ ਬਣਾਏ ਨੇ ਸਾਲ ਦੋ ਸਾਲ ਦੇ ਵਿੱਚ, ਉਹਨਾਂ ਦਾ ਜ਼ਿਆਦਾਤਰ ਨੰਬਰ ਅਪਡੇਟ ਹੀ ਨੇ। ਜੇਕਰ ਤੁਹਾਨੂੰ ਪਤਾ ਹੈ ਵੀ ਤੁਹਾਡਾ ਉਹੀ ਪੁਰਾਣਾ ਨੰਬਰ ਚੱਲ ਰਿਹਾ ਹੈ ਜਿਹੜਾ ਤੁਸੀਂ ਨਹੀਂ ਬਦਲਿਆ, ਲਾਇਸੈਂਸ ਵੇਲੇ ਉਹੀ ਨੰਬਰ ਦਿੱਤਾ ਸੀ, ਤਾਂ ਤੁਸੀਂ ਉਸ ਮੈਸੇਜ ਨੂੰ ਇਗਨੋਰ ਕਰ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਨੰਬਰ ਚੇਂਜ ਕਰਤਾ ਜਾਂ ਨੰਬਰ ਬਦਲਿਆ ਤੁਸੀਂ, ਤਾਂ ਤੁਸੀਂ ਪਰਿਵਾਹਨ ਪੋਰਟਲ ਦੇ ਉੱਪਰ ਜਾ ਕੇ ਆਪਣਾ ਆਧਾਰ ਕਾਰਡ ਦੇ ਨਾਲ ਅਥੈਂਟੀਕੇਸ਼ਨ ਕਰਕੇ, K Y C ਕਰਕੇ ਆਪਣੇ ਲਾਇਸੈਂਸ ਦੇ ਵਿੱਚ ਜਿਹੜਾ ਨੰਬਰ ਹੈ ਉਹ ਐਡ ਕਰ ਸਕਦੇ ਹੋ। ਤਾਂ ਇਸ ਮੈਸੇਜ ਨੂੰ ਦੇਖ ਕੇ ਘਬਰਾਉਣ ਦੀ ਲੋੜ ਨਹੀਂ, ਕਿਸੇ ਵੀ ਤਰ੍ਹਾਂ ਦਾ ਕੋਈ ਡਰਨ ਦੀ ਲੋੜ ਨਹੀਂ। ਇਹ ਮੈਸੇਜ ਦਾ ਮਕਸਦ ਸਿਰਫ ਤੇ ਸਿਰਫ ਤੁਹਾਡੇ ਲਾਇਸੈਂਸ ਦੇ ਵਿੱਚ ਤੁਹਾਡੇ ਮੋਬਾਈਲ ਨੰਬਰ ਨੂੰ ਅਪਡੇਟ ਕਰਨਾ ਹੈ, ਤਾਂ ਜੋ ਰਿਕਾਰਡ ਦੇ ਵਿੱਚ ਤੁਹਾਡਾ ਜਿਹੜਾ ਮੋਬਾਈਲ ਨੰਬਰ ਹੈ ਉਹ ਸਹੀ ਰਿਕਾਰਡ ਦੇ ਵਿੱਚ ਦਰਜ ਹੋ ਜਾਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਕੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।